ਉਹ ਮੌਜਾਂ ਭੁੱਲਣੀਆਂ ਨਹੀਂ ਜੋ ਬਾਪੂ ਹੁਣਾਂ ਦੇ ਸਿਰ ਤੇ ਕੀਤੀਆਂ। ਅੱਜ ਬਾਪੂ ਹੁਣੀ ਸੇਵਾ ਕਰਾਉਂਦੇ ਹੋਏ ਸਾਡੇ ਪਿੰਡ ਦੇ। ਕਿਆ ਬਾਤ ਹੈ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ, ਕਿਵੇਂ ਹੋ? ਕਾਇਮ ਹੋ ਜੀ ਸਾਰੇ? ਇਹਦਾ ਤਾਂ ਕੂਲਰ ਹੀ ਆ ਮੈਨੂੰ ਲੱਗਦਾ ਨਾ।
ਉਹਦਾ ਨੰਨੂ ਰਾਤ ਨੂੰ ਆਪਦੇ ਉਹ ਸ਼ੇਰ ਨੂੰ ਲਾ ਕੇ ਪਾਇਆ ਕਰੂਗਾ।
ਯਾਰ ਕਮਾਲ ਦੀਆਂ ਚੀਜ਼ਾਂ ਆ ਗਈਆਂ ਯਾਰ।
ਹੈ ਮਾਮਾ, ਆ ਪੱਖਿਆਂ ਨੇ ਸ਼ੇਰੂ ਲਈ ਲੈਣਾ।
ਹੈਂ ਓਏ ਸ਼ੇਰੂ ਲਈ ਲੈ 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 ਆਪ ਆਪ ਹੀ ਬਾਹਰ ਪੈਂਦਾ।
ਓ ਸ਼ੇਰੂ ਏਸੀ 'ਚ ਪੈਂਦਾ। ਆਪ ਆਪ ਮੈਨੂੰ ਬਾਹਰ ਪੈਣਾ ਪੈਂਦਾ।
ਸ਼ੇਰੂ ਸ਼ੇਰੂ ਏਸੀ ਚ ਪੈਂਦਾ, ਆਪ ਹੀ ਬਾਹਰ ਪੈਂਦਾ ਵਾ। ਹੱਥ ਨਾਲ ਪੁੱਤ, ਹਾਂ ਧਿਆਨ ਨਾਲ। ਲੈ ਵੀ ਫੁੱਲ ਨਜ਼ਾਰਾ ਆਉਣ ਕੀ ਹਾਲ ਆ ਬਾਈ? ਕਿਆ ਬਾਤ ਹੈ, ਇੱਕ ਹੋਰ ਸਬਸਕ੍ਰਾਈਬ ਮਿਲਿਆ ਆਪਾਂ ਨੂੰ, ਮੁੰਡਾ ਨਿੱਕਾ ਜਿਹਾ। ਆ ਜਿਹੜੇ ਨਜ਼ਾਰੇ ਆਉਣੇ ਆ ਨਾ, ਇਹ ਦੁਨੀਆ ਤੇ ਕਿਤੇ ਨਹੀਂ ਆਉਣੇ। ਸਾਰੇ ਬੰਦੇ ਨਾਲ ਲੈ ਚੱਲਿਆ, ਸਾਰੇ ਨਾਲ ਲੈ ਚੱਲਿਆ ਬਾਈ। ਸਿਰਾ ਹੋ ਗਿਆ ਸਿਰਾ। ਸਾਰੇ ਮੁੰਡੇ ਬਿਠਾ ਲਏ ਧੱਕੇ ਨਾਲ, ਵੱਡੀ ਕਿਸ਼ਤੀ 'ਚ ਬਿਠਾ ਲਏ ਸਾਰੇ, ਵੱਡੀ ਕਿਸ਼ਤੀ ਦੇ ਵਿੱਚ, ਵੱਡੀ ਕਿਸ਼ਤੀ ਦੇ ਮੋਨੂ ਸਿਰਾ ਲੱਗੂ ਵੀਰੇ। ਫੜ ਕੇ ਬੈਠੇ, ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਬਾਈ, ਜ਼ਿੰਮੇਵਾਰੀ ਕਿਸੇ ਦੀ ਨਹੀਂ ਹੈਗੀ। ਧੱਕਾ ਹੋ ਗਿਆ ਯਾਰ ਆਪਣੇ ਨਾਲ ਧੱਕਾ। ਲੋ ਵੀ ਮੇਰੇ ਵੀਰਿਓ, ਚਲੋ ਉਹ ਨਹੀਂ ਦੱਸਣਾ ਕੀ ਧੱਕਾ ਹੋ ਗਿਆ ਹੈ।
ਹੋਇਆ ਕੀ ਉਹ ਨਹੀਂ ਦੱਸਣਾ।
ਚਲੋ ਬਈ, ਉਹ ਵੀ ਮੇਰੇ ਵੀਰਿਓ ਬੱਚੇ ਵਾਲੇ ਜੇ ਚੜਨ ਲੱਗੇ ਨੇ ਕਿਸ਼ਤੀ ਦੇ ਵਿੱਚ। ਇੱਕ ਉਹ ਚੱਲਦੀ ਆ ਵੱਡੀ, ਛੋਟੀ ਦੇ ਵਿੱਚ ਲੈ ਵੀ ਠੇਕਾ ਕਰ ਲਿਆ ਮੁੰਡਿਆਂ ਨੇ। ਇਹ ਚੜਾਈ ਮੰਡਦੀ ਆ ਨਾ, ਮੈਂ ਨਹੀਂ ਬਈ ਇੰਨੀ ਚੜਾਈ ਕਿਸੇ ਦੀ ਦੇਖੀ। ਦੇਖ ਚੜਾਈ ਮੁੰਡੇ ਦੀ ਯਾਰ ਅੱਜ। ਐਮਐਲਏ ਨੂੰ ਵੀ ਜਾਣੀ ਅੱਜ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦੇ? ਹੋਪ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੱਜ ਉੱਨੀ ਤਰੀਕ ਆ, ਪਿੰਡ ਬੂਲ ਮੇਲਾ, ਦੋ ਸੌ ਸਾਲ ਪਿੰਡ ਬੂਲ ਦੇ ਮੇਲੇ ਨੂੰ ਪੂਰੇ ਹੋ ਗਏ ਨੇ। ਜੋ ਤੁਹਾਨੂੰ ਮੇਲੇ ਦੀਆਂ ਰੌਣਕਾਂ ਦਿਖਾਉਂਦੇ ਆ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਆਜੋ ਤੁਹਾਨੂੰ ਮੇਲਾ ਦਿਖਾਉਂਦੇ। ਰੌਣਕਾਂ
ਸਿੱਧੀ ਇੰਗਲੈਂਡ ਨੂੰ ਜਾਣੀ ਆ ਹਨਾ?
Canada, America.
ਦੇਸ਼ ਕੋ ਦੇਖ ਰਹੇ ਹੋ ਮਤ ਕੋ ਨ ਦੇਖੇ ਪ੍ਰਾਨ ਪਤੀ ਕੇ। ਸ੍ਰੀ
ਬਣਾ ਕੇ ਲੈ ਕੇ ਸੀ, ਕਹਿੰਦੇ ਬਾਬਾ ਆਪਾਂ ਵਿੱਚ ਹੀ ਬੈਠਾ, ਦੱਸ ਸਾਡੇ ਨਾਲ ਅੱਜ ਵੀ ਲੜਕੀ ਆਈ ਹੈ, ਇਹਦੇ ਪੇਟੋਂ ਕੀ ਫਾਇਦਾ ਹੋਊਗਾ? ਕਹਾਂ ਤੋਂ ਕਹਿੰਦੇ ਮੁੜ ਜਾਓ, ਗੁਰੂ ਸ਼ਰਾਬ ਪੀਤੀ ਹੋਈ ਆ, ਮੁੜ ਜਾਓ।
ਸੇਵਾਦਾਰ ਪਿੰਡ ਬੂਲ, ਕਿਆ ਬਾਤ ਹੈ।
ਸੰਤਾਂ ਬਾਣੀ ਕਹੀਦਾ ਹੁੰਦਾ।
ਧੰਨ ਧੰਨ ਬਾਬਾ ਮਾਨਦਾਸ ਜੀ, ਸੇਵਾਦਾਰ ਪਿੰਡ ਬੂਲ।
ਕਹਿੰਦੇ ਨਹੀਂ, ਅਸੀਂ ਤਾਂ ਪੁੱਛ ਕੇ ਜਾਵਾਂਗੇ, ਦੱਸੋ ਇਹਦੇ ਪੇਟੋਂ ਕੀ ਫਾਇਦਾ ਹੋਊਗਾ? ਉਹ ਕਹਿੰਦੇ ਦੂਜਾ ਬਚਨ ਹੈ, ਮਸਕਰੀ ਨਹੀਂ ਕਰੀਦੀ ਹੁੰਦੀ, ਸੰਤਾਂ ਨੂੰ, ਮੁੜ ਜਾਓ। ਕਹਿੰਦੇ ਅਸੀਂ ਨਹੀਂ ਮੁੜਨਾ, ਪੁੱਛ ਕੇ ਜਾਵਾਂਗੇ। ਉਹ।
ਬਾਤ ਹੈ। ਦੁੱਧ ਚ ਪੱਤੀ ਆ ਵੀ ਮੁੰਡਿਆਂ ਦੀ ਪਾਈ ਹੋਈ ਦੁੱਧ ਚ ਪੱਤੀ। ਤੇ ਉਹ ਮੌਜਾਂ ਭੁੱਲਣੀਆਂ ਨਹੀਂ ਜੋ ਬਾਪੂ ਹੁਣਾਂ ਦੇ ਸਿਰ ਤੇ ਕੀਤੀਆਂ। ਅੱਜ ਬਾਪੂ ਹੁਣੀ ਸੇਵਾ ਕਰਾਉਂਦੇ ਹੋਏ ਸਾਡੇ ਪਿੰਡ ਦੇ। ਕਿਆ ਬਾਤ ਹੈ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ, ਕਿਵੇਂ ਹੋ? ਕਾਇਮ ਹੋ ਜੀ ਸਾਰੇ? ਕਿਆ ਬਾਤ ਹੈ। ਤਾਇਆ ਜੀ, ਚੱਕੀ ਜਾਂਦੇ ਹੋ ਫੱਟੇ, ਅੱਜ ਤਾਂ ਲੈ ਗਏ ਨੰਬਰ ਕੁੱਟ ਕੇ ਤੁਸੀਂ। ਉਹ ਜਿਹੜਾ ਨਹੀਂ ਸਿਰ ਢੱਕਦਾ ਗੋਲੀ ਮਾਰਦੇ ਬਾਈ ਉਹਦੇ, ਜਿਹੜਾ ਸਿਰ ਨਹੀਂ ਢੱਕਦਾ ਗੋਲੀ ਮਾਰਦੇ ਉਹਦੇ।
ਜਨਾਬ ਤੇਜਾ ਭੁੱਟੇ ਵਾਲਾ ਜੀ, ਉਹਨਾਂ ਦੀ ਤਰਜ਼ ਤੋਂ ਲਿਖਿਆ ਗੀਤ ਕਿਉਂਕਿ ਜਿਨ੍ਹਾਂ ਨੇ ਕੁਰਬਾਨੀਆਂ ਦੇ ਕੇ ਸਾਨੂੰ ਅੱਜ ਇਹ ਮੇਲੇ ਤੇ ਆਉਣ ਲਈ।
ਕਮਾਂਡੋ ਫੋਰਸ ਵੀ ਫਿਰਦੀ ਆ ਜੀ।
ਸੋ ਕੁਰਬਾਨੀਆਂ ਦੀ ਗੱਲ ਨਾ ਹੋਵੇ।
ਸਾਡਾ ਵੀਰ ਬਹੁਤ ਹੀ ਸੇਵਾ ਕਰਾਉਂਦਾ ਹੋਇਆ, ਕਿਆ ਬਾਤ ਹੈ। ਠੀਕ ਆ ਵੀਰੇ, ਠੀਕ ਆ, ਦੱਬ ਕੇ ਰੱਖੋ ਕੰਮ ਵੀਰੇ ਇਦਾਂ ਹੀ। ਚਰਨਪ੍ਰੀਤ ਸਿੰਘ, ਹੈਪੀ ਬੂਲ, ਅਮਨ ਜੀ, ਅਮਨ ਮੁੱਲਾਪੁਰੀ ਆ ਬਾਈ, ਧੱਕ ਪਾਉਂਦਾ ਪੂਰੀ, ਭਾਂਡਿਆਂ ਦੀ ਸੇਵਾ ਚੱਲਦੀ ਹੋਈ। ਦੋ ਹਜ਼ਾਰ ਪੱਚੀ ਮੇਲਾ ਬੂਲ, ਉੱਨੀ ਤਰੀਕ।
ਵਾਲਿਆਂ ਦੀ ਸੇਵਾ ਦੇ ਗੁਰੂ ਆਦਿਆਂ ਦੀਆਂ ਧਰਮੀ ਹਰਿਆ ਸਿੱਧੀ ਦੇ ਕੇ ਅਰਜ਼।
ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਨਾਮ ਪੁੱਛੇ ਬੋਲੋ ਜੀ ਸ੍ਰੀ ਵਾਹਿਗੁਰੂ। ਦੇ ਘਰ ਵੀ ਕੀਰਤਨ ਦੇ ਬੰਦ ਮਾਧੋ ਸੰਪੂਰਨ ਭੋਗ ਪਾਇ ਕਾਲਜ ਲੈ ਕੀਰਤਨ ਪ੍ਰਧਾਨਾ ਗੁਰਮੁਖ ਲਿਖੇ ਲਾਏ ਧਨ ਤੇ ਬਾਬਾ ਸੰਸਾਰ ਕੀਰਤਨ ਸਭ ਜਾ ਹੋਏ ਸਤਿਗੁਰੂ ਜੀ ਸੰਸਾਰ। ਪਾਸੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਤੋਂ ਸਤਿਗੁਰੂ ਜੀ ਆਪ ਦੇ ਕੀਰਤਨ ਵਾਲਿਆਂ ਦਾ ਧਿਆਨ ਧਰ ਕੇ ਬੋਲੋ ਜੀ ਸ੍ਰੀ ਵਾਹਿਗੁਰੂ। ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿੱਤ ਆਵੈ ਚਿੰਤਾ ਮੰਗਾ ਸੰਤ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੋ ਬੋਲ ਵਾਲੇ ਬੋਲੋ ਜੀ ਸ੍ਰੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹੇ ਦਾਨ, ਵਿਵੇਕ ਦਾਨ, ਵਿਸਾਖ ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ ਸ੍ਰੀ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਇ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਦੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀ।
ਵਾਹਿਗੁਰੂ ਜੀ ਵਾਹਿਗੁਰੂ ਜੀ।
ਮੱਤਾਂ ਦਿੰਦੀ ਏ ਫਰੀਦਾ, ਜਾਂ ਤੁਰ ਜਾ ਜੰਗਲਾਂ ਨੂੰ ਭੱਲੇ, ਤੂੰ ਲੈ ਜਾ ਕਾਠ ਦੀ ਰੋਟੀ, ਨਾ ਰਹਿ ਦੁਨੀਆ ਕੇ।
ਆ ਜਾਓ ਜਲ ਜੀਰੇ ਦੀ ਛਬੀਲ ਤੇ ਚੱਲਦੇ ਆ। ਰਸ਼ ਬਹੁਤ ਆ ਮੋਲੀ ਅੱਜ ਬਾਈ ਮੇਲੇ ਤੇ, ਹਨਾ? ਤੇ ਹਰ ਸਾਲ ਦੀ ਤਰ੍ਹਾਂ ਜਿਵੇਂ ਜਿਹੜਾ ਛਬੀਲ ਲੱਗਦੀ ਆ, ਅੱਜ ਸ਼ੁਕਰ ਕਰੋ ਤੁਸੀਂ ਧੁੱਪ ਵੀ ਬਹੁਤ ਆ, ਨਹੀਂ ਤਾਂ ਕੌਫੀ ਦਾ ਲੰਗਰ ਚੱਲਿਆ ਸੀ ਅੱਗੇ। ਪਿਛਲੇ ਸਾਲ ਕੌਫੀ ਚਲਾਈ ਸੀ ਫਿਰ ਇਹਨਾਂ ਨੇ ਜੋ ਕਿਉਂਕਿ ਮੀਂਹ ਪੈ ਗਿਆ ਸੀਗਾ। ਇਸ ਵਾਰ ਹੁਣ ਜਲ ਜੀਰੇ ਦਾ ਲੰਗਰ ਆ। ਕੇਤਲੀਆਂ ਕੂਤਲੀਆਂ ਚੱਕ ਲਈਆਂ ਨੇ। ਚਲੋ ਬਈ ਜਲ ਜੀਰੇ ਦੀ ਛਬੀਲ ਦੇ ਲੰਗਰ ਤੇ ਪਹੁੰਚ ਗਏ ਆ। ਕਿਆ ਬਾਤ ਹੈ।
ਇੱਥੇ ਹੋਣਗੇ ਪਕੌੜੇ ਪਕੌੜੇ ਹਾਜ਼ਮ ਸਾਰਿਆਂ ਦੇ। ਹੈਂ। ਉਹ ਬੱਲੇ ਅੰਕਲ ਕਿਵੇਂ ਆ? ਲੈ ਵੀ ਅੰਕਲ ਪੀ ਲਈਏ ਪਾਣੀ ਫਿਰ, ਹੈਂ ਜ਼ਰੂਰੀ ਹੈ। ਕੀ ਹਾਲ ਲੱਕੀ ਵੀਰੇ? ਠੰਡਾ ਜਲ ਜੀ ਹੈ।
ਗੁਰਮੁਖ ਆ ਜਾ।
ਉਹ ਵਾਹ ਮੁੰਡਿਓ ਕਿਵੇਂ ਹੋ? ਕਾਇਮ ਹੋ? ਉਹ ਵਾਹ ਲਵਲੀ ਕਿਵੇਂ ਆ? ਕਾਇਮ ਆ? ਜਾਓ ਆ ਜਾਓ ਆ ਜਾਓ ਆ ਜਾਓ ਥੱਲੇ ਕਿਹੜਾ ਦੇ ਓਏ ਆ ਜਾਓ ਬਾਈ, ਆ ਜਾਓ ਆ ਜਾਓ ਵੀਰੇ, ਆ ਜਾਓ, ਮੇਲਾ ਦਿਖਾ ਕੇ ਲੈ ਕੇ ਆਈਏ। ਹਾਂ ਵੀ ਲੈਂਦੇ ਦੱਸ ਕਿਹਦੇ ਝੂਟੇ ਲੈਣੇ ਆ?
ਬਾਈ ਗਰਮੀ ਇੰਨੀ ਜ਼ਿਆਦਾ ਨਾ, ਰਿਕਾਰਡ ਤੋੜ ਗਰਮੀ ਆ ਵੀਰੇ, ਜਮੇ ਰਿਕਾਰਡ ਤੋੜ।
ਲੈ ਰਿਕਾਰਡ ਤੋੜ ਕਰਨੀ ਆ ਗਈ। ਚੱਲ ਦੇਖ ਲੈਣਾ ਕੀ ਹਿਸਾਬ ਕਿਤਾਬ ਆ।
ਉਹ ਜ਼ਿਆਦਾ
ਇੱਧਰ ਲੈ ਲੈ ਇੱਧਰ।
ਉਹ ਇੱਧਰ ਇੱਧਰ ਸੇਵਾਦਾਰ ਆ, ਫ੍ਰੀ ਝੂਟਾ ਲੈਣਾ।
ਉਹ ਵਾਹ ਬਾਈ।
ਬਲੌਗ ਕਰਕੇ ਫੇਰ ਆ ਕੇ ਨਾਲੇ
ਹਾਂ ਵੀ ਹਰਦੇਵ ਵੀਰੇ
ਚੱਕਣ
ਕਿਵੇਂ ਆ ਵੀਰੇ? ਟਾਈਮ ਆ ਕਿਵੇਂ ਚੱਲਦਾ ਬਾਬਾ? ਆ ਜਾਓ ਮਾੜਾ ਜਿਹਾ ਇੱਕ ਵਾਰ ਮਾਹੌਲ ਜਿਹਾ ਦਿਖਾ ਦਈਏ। ਆ ਜਾਓ ਆ ਜਾਓ ਆ ਜਾਓ ਆ ਜਾਓ। ਸਨੀ ਤੂੰ ਝੂਟਾ ਨਹੀਂ ਲਿਆ? ਆ ਜਾ ਆ ਜਾ।
ਉਹ ਜ਼ਿਆਦਾ ਉਹ ਸ਼ਾਮ ਨੂੰ ਆਪਾਂ ਵੀਹ ਵੀਹ ਵਾਲੀਆਂ ਐਨਕਾਂ ਲੈਣੀਆਂ ਨੇ।
ਹਾਂ ਉਹ ਹੁਣੀ ਲੈ ਲਓ ਵੀਹ ਵੀਹ ਵਾਲੀਆਂ ਐਨਕਾਂ ਨਜ਼ਾਰਾ ਦਾ।
ਓਏ ਹੁਣ ਨਹੀਂ, ਸ਼ਾਮ ਨੂੰ ਲਵਾਂਗੇ, ਸ਼ਾਮ ਨੂੰ
ਉਹ ਸਹੀ ਗੱਲ ਆ, ਉਹ ਧੁੱਪ ਕਿੰਨੀ ਆ,
ਬਹੁਤ ਜ਼ਿਆਦੇ ਆ।
ਕਿੱਥੇ ਮੌਸਮ ਇੰਨਾ ਵਧੀਆ ਸੀ। ਹੈਂ ਵਾਹ ਬਈ ਵਾਹ, ਮੇਲੇ ਦੀਆਂ ਰੌਣਕਾਂ ਦੇਖੋ, ਨਜ਼ਾਰਾ ਲਿਆ ਤਾ ਆ ਬਾਬੇ ਨੇ ਵੀ ਨਜ਼ਾਰਾ ਲਿਆ ਤਾ ਵੈਸੇ। ਪਾ ਲਈਏ, ਕਿਆ ਬਾਤ ਹੈ, ਮਜ਼ਾ ਹੀ ਆਇਆ ਪਿਆ ਬਈ। ਐਤਕੀ ਦੁਕਾਨਾਂ ਬਹੁਤ ਲੱਗੀਆਂ ਨੇ, ਦੁਕਾਨਾਂ ਬਹੁਤ ਲੱਗੀਆਂ। ਮਰੂਤੀ ਖੜੀ ਆ ਬਾਈ, ਮਰੂਤੀ ਸਿਰਾ ਲੱਗ ਗਿਆ ਸਿਰਾ। ਕਿਸਾਨ ਏਕਤੇ ਵਾਲਿਆਂ ਦੀ ਮਰੂਤੀ ਆਈ ਆ ਗਾਹਾਂ ਪੂਰੀ। ਕਿਆ ਬਾਤ ਹੈ ਬਾਈ, ਮਨੋਰੰਜਨ ਦੇਖਣ ਵਾਲਾ ਪੂਰਾ ਮਾਹੌਲ ਪੂਰਾ ਗੁੱਡ ਹੋਇਆ ਪਿਆ। ਉਹ ਕਿਵੇਂ ਆ ਮੁੰਡਿਆ? ਲੈ ਉਹ ਵਾਹ ਬਾਈ, ਸਭ ਵਧੀਆ ਚੱਕੀ ਜਾਂਦੇ ਆ ਫੱਟੇ ਬਾਈ ਇਸ ਵਾਰ। ਇਸ ਵਾਰ ਮੇਲੇ ਨੰਨੂ, ਇਸ ਵਾਰ ਮੇਲੇ ਦੇ ਵਿੱਚ ਬਾਈ ਰਸ਼ ਬਹੁਤ ਆ। ਨੰਨੂ ਦੇਖ ਤਾਂ ਯਾਰ ਸੇਵਾਦਾਰਾਂ ਦਾ ਚੱਲਦਾ ਫਿਰ ਕੰਮ ਹੈ, ਪੰਗਾ ਲੈ ਕੇ ਨਹੀਂ ਤੇਰੇ ਕੰਨ ਤੇ ਵੀ ਲਾਉਣਗੇ।
ਹਾਂ ਬਈ ਦੇਖੀਏ ਪੰਗਾ ਲੈ ਕੇ ਆ ਜਾਓ ਬਾਈ। ਉਹ ਬਾਈ ਕੋਲ ਤੇ ਬਾਈ ਕੋਲ ਚੱਲਦੇ ਹੁਣ। ਤੁਹਾਡੇ ਹੁੰਦੇ ਥੋੜੀ ਇਕੱਠੇ ਵੱਢ ਪਾਉ, ਇਕੱਠੇ ਨੇ ਖਾਣੀ ਆ।
ਆਹ ਦੇਖ ਇੱਧਰ, ਆਹ ਦੇਖ ਇੱਧਰ। ਹਾਂ ਇਹਦੇ ਵਿੱਚ ਆਪਾਂ ਝੂਟੇ ਲੈ ਲੈਨੇ ਆ ਯਾਰ। ਇਹ ਚ ਕਾਸ਼ ਨੂੰ ਛੱਡ ਦਿੰਨੇ ਆ। ਇਹ ਚ ਕਾਸ਼ ਕਿੱਥੇ ਭੱਜ ਗਿਆ?
ਨਹੀਂ, ਉਹ ਬਾਈ ਨੂੰ ਕਹਿੰਦੇ ਵੀਰੇ ਸੇਵਾਦਾਰ ਆ, ਕੋਈ ਡਿਸਕਾਊਂਟ ਆ ਤਾਂ ਸਹੀ, ਆ ਤਾਂ ਸਹੀ।
ਭੱਜ ਗਿਆ।
ਹੋਰ ਕੀ ਹਾਲ ਆ ਵੀਰੇ?
ਕੀ ਹਾਲ ਹੈ ਵੀਰੇ? ਕਾਇਮ?
ਕਿਹੜਾ ਪਿੰਡ ਹੈ ਵੀਰ ਦਾ?
ਪਿੰਡ ਪਿੰਡ ਜਿਹੜਾ ਮਰਜ਼ੀ ਹੋਵੇ, ਮੁੱਦੇ ਦੀ ਗੱਲ, ਮੁੱਦੇ ਦੀ ਗੱਲ ਕਰ, ਮੁੱਦੇ ਦੀ ਗੱਲ।
ਅੰਮ੍ਰਿਤਸਰ। ਮੱਥਾ ਟੇਕਣੇ ਜ਼ਰੂਰ ਮਿਲਾਂਗੇ ਵੀਰੇ। ਸੇਵਾਦਾਰਾਂ ਨੂੰ ਡਿਸਕਾਊਂਟ ਕੋਈ? ਕਿਹੜਾ ਵੀਰੇ? ਭਲਾ ਉੱਤੇ ਓਏ ਸੱਠ ਰੁਪਏ ਸੇਵਾਦਾਰਾਂ ਨੂੰ ਚਾਲੀ ਆ।
ਸੱਠ ਰੁਪਏ ਸੇਵਾ। ਮੈਂ ਕਿਤੇ ਕਹਿੰਦਾ ਉਹ ਉਹ ਸੌ ਆ, ਸੇਵਾਦਾਰਾਂ ਨੂੰ ਸੱਠ ਨੇ।
ਤਿੰਨ ਕਰਦੇ ਵੀਰੇ।
ਕਿਰੇ ਆ ਗਏ। ਚਲਾਨ ਨੂੰ ਉਧਰ ਕਿਹੜਾ ਕੱਢਦੇ ਆ, ਆਜੋ ਮੜਾ ਵਾ ਮੇਲਾ ਦਿਖਾ ਦਈਏ, ਮੜਾ ਰੌਣਕਾਂ ਦਿਖਾ ਦਈਏ ਮੇਲੇ। ਮੇਲੇ ਦੀਆਂ ਰੌਣਕਾਂ, ਨੌਜਵਾਨ ਪਿੰਡ ਦੇ ਮੁੰਡੇ ਖੜੇ ਨੇ। ਹਾਂ ਵੀ ਮੁੰਡਿਓ, ਕਿਵੇਂ ਹੋ? ਹਾਂ,
ਮੈਨੂੰ ਕਹਿੰਦੇ ਤੂੰ ਯਾਦਵੀਰ ਨਾਲ ਯਾਦਵਿੰਦਰ ਨਾਲ ਹੁੰਦਾ? ਮੈਂ ਕਿਹਾ ਹਾਂ ਜੀ।
ਕੌਣ?
ਮਿਲੇ ਸੀ ਮੈਨੂੰ ਕਈ, ਕਹਿੰਦੇ ਅਸੀਂ ਬਲੌਗ 'ਚ ਦੇਖਿਆ ਤੈਨੂੰ।
ਜਾਂ ਤੇ ਇਹਨੂੰ ਬਿਠਾਉਣਾ ਝੂਟੇ 'ਚ। ਲੈ
ਕਹਿੰਦੇ ਯਾਦਵਿੰਦਰ ਨਾਲ ਹੁੰਦਾ? ਮੈਂ ਕਿਹਾ
ਯਾਰ, ਫੈਨ ਫੋਲੋਇੰਗ ਇੰਨੀ ਜ਼ਿਆਦਾ ਵੱਧ ਗਈ। ਕਾਸ਼ ਤੇਰੀ ਵੀ ਵਧਾ ਦਈਏ ਫੈਨ ਫੋਲੋਇੰਗ। ਹਾਂਜੀ ਹਾਂ ਵੀਰੇ। ਹੈਂ, ਬੜੀ ਜ਼ਿਆਦਾ ਫੈਨ ਫੋਲੋਇੰਗ ਵੱਧ ਗਈ ਯਾਰ, ਐਂ ਖੜਾ ਔਖਾ ਹੋ ਜਾਂਦਾ ਮੈਨੂੰ ਫਿਰ, ਮੈਨੂੰ ਮੈਨੂੰ ਸਿਕਿਉਰਿਟੀ ਗਾਰਡ ਰੱਖਣੇ ਪੈਣੇ ਆ ਯਾਰ।
ਆ ਮੈਂ ਲੈਣੀ ਆ ਵੀਰੇ ਏ ਕੇ ਸੰਤਾਲੀ ਆਇਆ ਆਪਣੇ। ਓਏ ਆ ਲੈ ਕੇ ਲੈ ਲੈ ਸਿਕਿਉਰਿਟੀ ਲਈ।
ਲੈ ਲਾ ਓਏ, ਮਜ਼ਾ ਬਹੁਤ ਆਊ। ਉਹ ਲੈ ਜੇ ਲੈਣੀ, ਉਹ ਲੈ।
ਯਾਦਵਿੰਦਰ ਏ ਕੇ ਸੰਤਾਲੀ ਲੈਣੀ ਆ ਬ్రో। ਓਏ ਆ ਓਏ ਆ ਲੈ ਕੇ ਫੇਰਾਂਗੇ, ਸ਼ਾਮ ਨੂੰ ਕਰਾਂਗੇ ਸਾਰਾ ਕੁਝ, ਨਾਲੇ ਵੀਹ ਵੀਹ ਵਾਲੀਆਂ ਐਨਕਾਂ।
ਆਏਂ ਤਾਂ ਇਹ ਵੀ ਤੇਰੀ ਗੱਲ ਠੀਕ। ਐਨ ਕਹਿੰਦਾ ਚਾਹੇ ਹੁਣੀ ਲਾ ਲਾ। ਬਾਜ਼ਾਰ ਵਿੱਚ ਹਰ ਇੱਕ ਤਰ੍ਹਾਂ ਦੀ ਚੀਜ਼ ਮਿਲ ਜਾਂਦੀ ਹੈ ਨਾ। ਬੁੜੀਆਂ ਦੀ ਵੱਧ ਆ ਨਾ, ਬੁੜੀਆਂ ਦਾ ਘੱਟ ਵਾਧਾ ਸਮਾਨ, ਜਵਾਕਾਂ ਦਾ ਸਮਾਨ ਬਹੁਤ ਆ। ਹੈਂ, ਉਹ ਪਹਿਲਾਂ ਸਿੱਧਾ ਚੱਲੋ, ਆਜੋ ਸਿੱਧਾ, ਆਜੋ ਆਜੋ ਆਜੋ। ਨਹੀਂ ਕੱਢ ਦੇਣਾ ਆਪਾਂ ਵਿੱਚੋਂ, ਇਹ ਤਾਂ ਉਦਾਂ ਹੀ, ਇਹ ਤਾਂ ਉਦਾਂ ਹੀ ਵੀਡੀਓ ਇੰਨੀਆਂ ਬਣਾਈ ਜਾਂਦੇ ਆ। ਆਹ ਦੇਖੋ ਭਾਂਡੇ ਭੁੰਡੇ ਹੈ, ਕੰਮ ਪੂਰਾ ਘੈਂਟ।
ਓ ਚੁੱਪ,
ਉਹ ਜੁੱਪੇ ਜੁੱਪੇ ਝੂਟਾ ਦੇ ਵੀਰੇ, ਝੂਟਾ ਦੇ ਝੂਟਾ।
ਚਾਹ ਉੱਤੇ ਵਜੂ ਕੁੱਤਿਆ।
ਤੂੰ ਮੋਟਰ, ਉਹ ਮੋਟਰਸਾਈਕਲ ਤੂੰ ਲੈ ਕਿਵੇਂ ਆਇਆ ਇੱਥੇ? ਇੱਥੇ ਕਿਵੇਂ ਲਿਆਇਆ ਮੋਟਰ? ਸੇਵਾਦਾਰ ਸੀ।
ਇਹ ਸਾਡਾ ਖੱਤਾ ਹੀ ਕਿ ਲਿਆ ਸਕਦੇ ਆ।
ਖੱਤਾ ਖੁੱਤਾ ਨਹੀਂ, ਚਲਾਨ ਕੱਟ ਦੇਣਾ ਸੀ।
ਹੁਣ ਜੇ ਵੀ ਲਿਆ ਕੇ ਉੱਤੇ ਚਾੜ ਦੂੰ, ਲਦੜ ਕੇ ਹੀ ਮਾਰ ਦੂੰ।
ਹਾਂ ਚਲਾਨ ਚਲਾਨ ਕੱਟ ਦੇਣਾ ਤੈਨੂੰ ਇਹ ਪਤਾ, ਸੇਵਾਦਾਰ ਆ ਸੀ। ਠੀਕ ਆ ਨਾ?
ਸਾਡਾ ਖੱਤਾ ਬੰਨੇ ਨਾਲ ਬੰਨਾ ਲੱਗਦਾ ਮਾਰ ਵੀ।
ਇਹ ਹੁਣ ਕੱਟਣਾ ਨਹੀਂ, ਉਹਨੇ ਕਹਿਣਾ ਕੋਈ ਚ ਬੀਪ ਪਾ ਦੀ ਬਸ।
ਨਾ ਨਾ ਕੱਟਣਾ ਕਿਉਂ ਆ ਯਾਰ, ਬਸ ਠੀਕ ਆ। ਦੇਖੀ ਐ ਲਾ ਦੇਣੀਆਂ ਨੇ ਨਾਲ। ਵਾਹ ਬਈ ਵਾਹ, ਐਤਕੀ ਤਾਂ ਮੇਲਾ ਬਈ ਬਹੁਤ ਵੱਡਾ ਮੇਲਾ ਬਈ ਆਪਣਾ, ਐਨ ਮਜ਼ਾ ਆਇਆ ਪਿਆ। ਬੂਲ ਪਿੰਡ ਦੇ ਲੈ ਰੰਗ ਬੰਨੇ ਪਏ ਆ ਬਈ, ਸ਼ਹਿਰ ਬਣ ਗਿਆ ਸ਼ਹਿਰ। ਆ ਪੱਖੇ ਕਿੰਨੇ ਆ ਗਏ ਯਾਰ ਇੱਥੇ ਨਾ।
ਹੂੰ
ਚਾਈਨੀਜ਼ ਪੱਖਾ ਬੋਲਦੇ ਆ ਨੰਨੂ ਇਹਨੂੰ, ਇਹਨੂੰ ਚਾਈਨੀਜ਼ ਪੱਖਾ ਬੋਲਦੇ ਆ, ਬੜਾ ਵਧੀਆ ਪੱਖਾ ਇਹ। ਆ ਰਿਹਾ ਐਨਕਾਂ ਬਈ ਨੰਨੂ ਜਿਹੜੀਆਂ ਤੂੰ ਮੰਗਦਾ ਸੀ ਓਏ।
ਸਤਿ ਸ਼੍ਰੀ ਅਕਾਲ ਜੀ।
ਹਾਂ ਦੇਖ ਲੈ, ਵਿਚਾਲੇ ਵਾਲਾ ਬਟਨ ਦੱਬੋ।
ਉਹ ਬਹੁਤ ਵਾ ਓਏ।
ਹਾਂ ਹਾਂ,
ਮੁੰਡਾ
ਓ ਹੋ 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 ਹੋ, ਕੀ ਬਾਤ ਹੈ, ਮਜ਼ਾ ਆ ਗਿਆ ਜੀ, ਮਜ਼ਾ ਆ ਗਿਆ ਬਾਬਾ ਜੀ।
ਚਾਰਜ ਨਹੀਂ ਹੁੰਦਾ।
ਬਾਬਾ ਜੀ ਤੁਹਾਨੂੰ ਵੀ ਦੇ ਦੀ ਹਵਾ ਸਾਰੇ ਚਾਰ।
ਆ ਵੀ ਆ ਵੀ ਚਾਰਜਿੰਗ ਤੇ ਹੀ ਹੈ ਜੀ।
ਆਹ ਤਾਂ ਵੱਡਾ ਨਹੀਂ ਹੈਗਾ, ਇਹ ਕੂਲਰ ਹੀ ਆ ਮੈਨੂੰ ਲੱਗਦਾ ਨਾ।
ਇਹਦਾ
ਨੰਨੂ ਰਾਤ ਨੂੰ ਆਪਦੇ ਉਹ ਸ਼ੇਰੂ ਨੂੰ ਲਾ ਕੇ ਪਾਇਆ ਕਰੂਗਾ।
ਯਾਰ ਕਮਾਲ ਦੀਆਂ ਚੀਜ਼ਾਂ ਆ ਗਈਆਂ ਯਾਰ।
ਹੈ ਮਾਮਾ, ਆ ਪੱਖੇ ਨੇ ਸ਼ੇਰੂ ਲਈ ਲੈਣਾ।
ਹੈਂ ਓਏ ਸ਼ੇਰੂ ਲਈ ਲੈ ਲੈ ਲੈ, ਆਪ ਆਪ ਹੀ ਬਾਹਰ ਪੈਂਦਾ।
ਓ ਸ਼ੇਰੂ ਏਸੀ ਚ ਪੈਂਦਾ। ਆਪ ਆਪ
ਸ਼ੇਰੂ ਸ਼ੇਰੂ ਏਸੀ 'ਚ ਪੈਂਦਾ, ਆਪੇ ਬਾਹਰ ਪੈਂਦਾ ਵਾ। ਮੁੰਡਾ ਆ ਗਿਆ ਜੀ ਵਿੱਚ, ਹਿਮਾਚਲ ਸਾਈਡ ਤੋਂ ਆ ਜੀ ਇਹ।
ਹਿਮਾਚਲ ਦਾ ਜੀ, ਮਕਾਨ ਦਾ ਰੁੜ ਗਿਆ ਤੇ
ਹਿਮਾਚਲ ਤੋਂ ਬੂਲ ਦੇ ਮੇਲੇ ਤੇ ਆਇਆ।
ਕਿਆ ਬਾਤ ਹੈ ਓ ਬਾਈ, ਟੈਨਸ਼ਨ ਨਾ ਲੈ, ਤੈਨੂੰ ਆਲ ਵਰਲਡ ਦੇ ਵਿੱਚ ਫੇਮਸ ਕਰ ਦੇਣਾ ਸੀ।
ਓਏ ਆ ਐਨਕ
ਲਓ ਚਾਚਾ ਜੀ, ਮੰਡ ਸਾਹਿਬ ਹੁਣੀ ਕਮਾਲ ਕਰਦੇ ਆ, ਸ਼ਾਂਪਾਂ ਪਾਈ ਫਿਰਦੇ ਆ, ਸ਼ਾਂਪਾਂ ਮੇਲੇ ਤੇ ਕਮਾਲ ਕਰਨਗੇ, ਕਮਾਲ।
ਮੂੰਹ ਨੂੰ ਬੋਲਿਆ ਉੱਤੇ ਡੋਲ ਦੇ ਓਏ। ਰੋਲੈਕਸ ਦੀ ਘੜੀ ਦਿਖਾਉਂਦਾ
ਹਾਂ, ਘੜੀ ਦੇਖ ਮੁੰਡੇ ਦੇ ਗੁੱਟ ਤੇ ਲੱਗੀ ਹੋਈ।
ਓਏ ਐਲਵੀ।
ਹਾਂਜੀ ਚਾਚਾ ਜੀ, ਆ ਰਿਹਾ ਮਜ਼ਾ? ਚਲੋ ਠੀਕ, ਫੇਰ ਠੀਕ। ਮੌਸਮ ਬਹੁਤ ਵਧੀਆ ਹੋ ਗਿਆ, ਪਹਿਲਾਂ ਧੁੱਪ ਬਹੁਤ ਜ਼ਿਆਦਾ ਸੀਗੀ, ਸ਼ਾਮ ਦੇ ਪੰਜ ਵੱਜ ਗਏ ਨੇ ਤੇ ਰਸ਼ ਬਹੁਤ ਜ਼ਿਆਦਾ ਵੱਧ ਗਿਆ, ਤੁਸੀਂ ਦੇਖ ਸਕਦੇ ਹੋ। ਨੰਨੂ ਦੀਆਂ ਚੱਪਲਾਂ ਚੱਕੀਆਂ ਗਈਆਂ ਉੱਪਰ। ਮੇਲੇ 'ਚ ਦੇਖੋ ਕਿੰਨੀਆਂ ਸੋਹਣੀਆਂ ਚੱਪਲਾਂ ਮਿਲੀਆਂ ਨੇ।
ਪਤਾ ਕਿੰਨਾ ਨੰਬਰ ਆਉਂਦਾ?
ਕਿੰਨਾ ਨੰਬਰ ਆਉਂਦਾ? ਛੇ ਨੰਬਰ ਆਉਂਦਾ। ਬੱਲੇ ਬੱਲੇ।
ਕਹਿੰਦਾ ਛੇ ਨੰਬਰ ਵੀ ਟਾਈਟ ਆ, ਪੰਜ ਦੇ ਦੇ।
ਓਏ ਹੱਥ 'ਚ ਪਾ ਲਈ ਫਿਰ ਇਹਨਾਂ ਨੂੰ, ਪੈਰਾਂ 'ਚ ਨਾ ਪਾਈ।
ਓਏ ਨਹੀਂ ਵੀਰੇ, ਨੌ ਨੰਬਰ ਦੇ ਯਾਰ।
ਨੌ ਨੰਬਰ
ਆ ਵੀ ਟਾਈਟ ਹੋ ਗਿਆ ਸਾਲਾ, ਨੰਗੇ ਪੈਰੀ ਤੁਰਨਾ, ਪੈਰ ਪਤਲੇ ਹੋ ਗਏ।
ਫੜ ਲਾ। ਲਓ ਜੀ, ਕਾਸ ਮੁੱਲਾਪੁਰੀਆ ਬਣੀ ਉਹ ਚਾਟ ਆ ਜੀ, ਅੱਜ ਸਵਾਦ ਲਿਆ ਤਾ ਬਾਈ ਨੇ। ਲਓ ਵੀ
ਤੁਸਕ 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 ਲੈ ਕੇ ਜਾਣਾ ਮੈਂ ਤਾਂ ਘਰੇ।
ਆ ਚੱਕ ਤੂੰ ਕਾਸ਼ ਵੀਰੇ, thank you ਯਾਰ ਤੇਰਾ ਬਹੁਤ। ਆ ਫੜੀ ਫੜ ਲਓ ਯਾਰ, ਤੁਸੀਂ ਕੀ ਕਰੀ ਜਾਂਦੇ ਹੋ?
ਬਾਈ ਆ ਲੈ ਜੀ ਸਟੀਲ।
ਕਾਸ਼ ਵੀਰਾ ਸਿਰਾ ਲਾਉਂਦਾ ਜਦੋਂ ਵੀ ਲਾਉਂਦਾ। ਕਿਆ ਬਾਤ ਹੈ। ਇਹ ਚੜਾਈ ਮੰਡ ਦੀ ਆ ਨਾ, ਮੈਂ ਨਹੀਂ ਬਾਈ ਇੰਨੀ ਚੜਾਈ ਕਿਸੇ ਦੀ ਦੇਖੀ। ਦੇਖ ਚੜਾਈ ਮੁੰਡੇ ਦੀ ਯਾਰ, ਅੱਜ ਐਮਐਲਏ ਨੂੰ ਵੀ ਜਾਣੀ ਅੱਜ ਹਾਂ ਜੀਵਨ ਵੀ ਪਿੱਛੇ ਛੱਡਦਾ ਯਾਰ।
ਜੀਵਨ ਵੀ ਫੇਲ ਕਰਤਾ।
ਸੁਖਬੀਰ ਬਾਦਲ ਕਹ ਯਾਰ, ਸੁਖਬੀਰ ਬਾਦਲ।
ਮੈਂ ਕਹਿੰਦਾ ਯਾਰ ਅਨਾਉਂਸ ਕਰਦੀ ਏ ਫਿਰ, ਅਨਾਉਂਸ ਹੀ ਕਰਦੀ ਏ ਆਉਣ ਵਾਲਾ ਵੀਰੇ।
ਆਉਣ ਵਾਲਾ ਐਮਐਲਏ
ਮੈਂ ਕਹਿੰਦਾ ਕਮਾਲ ਕਰਤੀ ਯਾਰ, ਸੌ ਲੱਗੇ ਯਾਰ, ਅੱਜ ਸਾਰਿਆਂ ਨੂੰ ਫੇਲ ਕਰਤਾ ਯਾਰ ਇਹਨੇ।
ਮੰਡ ਸੱਚੀ ਉਹ ਸਾਲਾ ਭੈਣ ਦੇ ਸ਼੍ਰੋਮਣੀ ਅਕਾਲੀ ਦਲ ਕਰ ਦੋ, ਜਿੰਦਾਬਾਦ ਕਰ ਦੋ ਅੱਜ।
ਜਿੰਦਾਬਾਦ ਆ ਯਾਰ, ਮੈਂ ਕਹਿਤਾ ਤੁਹਾਨੂੰ ਮੈਂ ਜਦੋਂ ਧੱਕਾ ਹੋ ਗਿਆ ਯਾਰ ਆਪਣੇ ਨਾਲ ਧੱਕਾ। ਲਓ ਵੀ ਮੇਰੇ ਵੀਰਿਓ, ਚਲੋ ਉਹ ਨਹੀਂ ਦੱਸਣਾ ਕੀ ਧੱਕਾ ਹੋ ਗਿਆ ਹੈ।
ਹੋਇਆ ਕੀ ਉਹ ਨਹੀਂ ਦੱਸਣਾ।
ਚਲੋ ਬਈ, ਚਲੋ ਬਈ, ਚਲੋ ਬਈ, ਵਾਰੀ ਆ ਗਈ ਸਾਡੀ। ਧੱਕਾ ਹੋ ਗਿਆ ਜੀ, ਧੱਕਾ ਬਾਹਲਾ ਧੱਕਾ ਹੋ ਗਿਆ, ਤੁਸੀਂ ਦੇਖ ਸਕਦੇ ਹੋ ਇੰਨਾ ਧੱਕਾ ਹੋ ਗਿਆ ਤੁਹਾਡੇ ਸਾਹਮਣੇ ਆ ਜੀ, ਧੱਕਾ ਹੀ ਧੱਕਾ, ਲੈ ਬਾਹਲਾ ਧੱਕਾ ਹੋ ਗਿਆ। ਕਲੀਅਰ ਕਰ ਦਿਓ ਬਾਈ। ਚਲੋ ਬਾਈ, ਚਲੋ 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 ਜੀ, ਚਲੋ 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 ਚਲੋ। ਆਹਾ ਹਾ, ਚਲੋ ਵੀਰੇ ਅੱਗੇ ਹੋ ਜਾਓ ਅੱਗੇ। ਬਾਬਾ ਇੱਥੇ ਹੀ ਖੜ ਜਾਓ ਵੀਰੇ, ਬਾਕੀ ਜਗ੍ਹਾ ਨਹੀਂ ਹੈਗੀ। ਕਹਿੰਦੇ ਸਿਰਾ ਹੋਣ ਲੱਗਿਆ ਮੇਰੇ ਵੀਡੀਓ। ਬੋਲ ਸਾਚੇ ਦਰਬਾਰ ਕੀ।
ਕੀ ਬਾਤ ਹੈ, ਮੁੰਡਿਆਂ ਨੇ ਸਿਰਾ ਲਾਤਾ ਯਾਰ। ਸਿਰਾ ਲਾ ਦਿਓ ਮੇਰਾ ਭਰਾ ਹੈ, ਐਂਡ ਕਰ ਦਿਓ ਕੰਮ, ਕੰਮ ਐਂਡ ਹੋਣਾ ਚਾਹੀਦਾ, ਪੂਰਾ ਇੰਜੋਏ ਕਰਨਾ। ਜਾਂਦੇ ਚੱਕ ਦੇ ਨੰਨੂ ਸੇਵਾਦਾਰ। ਓਏ ਹੋਏ ਓਏ ਨੰਨੂ ਸੇਵਾ, ਉਹ ਮੈਂ ਵਿੱਚ ਹੀ ਨਾ ਆ ਜਾ ਓਏ। ਉਹ ਵੀ ਮੇਰੇ ਵੀਰੋ ਬੱਚੇ ਵਾਲੇ ਜੇ ਚੜਨ ਲੱਗੇ ਨੇ ਕਿਸ਼ਤੀ ਦੇ ਵਿੱਚ। ਇੱਕ ਉਹ ਚੱਲਦੀ ਆ ਵੱਡੀ, ਛੋਟੀ ਦੇ ਵਿੱਚ ਲੈ ਵੀ ਠੇਕਾ ਕਰ ਲਿਆ ਮੁੰਡਿਆਂ ਨੇ, ਬੂਲ ਪਿੰਡ ਦੇ ਮੁੰਡਿਆਂ ਨੇ ਠੇਕਾ ਕਰ ਲਿਆ, ਠੇਕਾ ਦੋ ਸੌ ਚ ਦੋ ਸੌ ਦੋ ਸੌ ਚ ਠੇਕਾ ਕਰ ਲਿਆ। ਉਹ ਕਾਲੂ ਓਏ ਆ ਜਾਓ ਵੀਰੇ, ਆ ਜਾਓ, ਕਹਿੰਦੇ ਆ ਜਾਓ, ਠੇਕਾ ਕਰ ਲਿਆ ਵੀਰੇ ਆਪਾਂ। ਆ ਜਾ ਵਿੱਚ ਆ ਜਾ, ਆ ਜਾ, ਆ ਜਾ, ਆ ਜਾ, ਮਾਸੀ ਦੇ ਮੁੰਡੇ ਨੂੰ ਵੀ ਆ ਜਾ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹੋਰ ਚਲੋ ਵੀ, ਚਲੋ ਵੀਰੇ, ਚਲੋ ਚੜ ਜਾਓ, ਚੜ ਜਾਓ, ਚੜ ਜਾਓ ਸਾਰੇ, ਆ ਜਾਓ, ਆ ਜਾਓ, ਆ ਜਾਓ ਸਾਰੇ। ਉਹ ਕਿੱਥੇ ਤੇਰਾ ਮਾਸੀ ਦਾ ਮੁੰਡਾ? ਉਹ ਤੇਰੀ ਮਾਸੀ ਦਾ ਮੁੰਡਾ ਕਿੱਥੇ ਗਿਆ? ਆ ਜਾ, ਆ ਜਾ ਤੂੰ ਆ ਜਾ ਵੀਰੇ, ਆ ਜਾ, ਆ ਜਾ ਓਏ, ਆ ਜਾ ਓਏ, ਆ ਜਾ, ਆ ਜਾ, ਆ ਜਾ ਓਏ, ਆ ਜਾ ਓਏ, ਆ ਜਾ ਤੂੰ ਓਏ, ਆ ਜਾ ਯਾਰ, ਆ ਜਾ ਭੱਜ ਕੇ, ਆ ਜਾ ਭੱਜ ਕੇ। ਹਾਂ ਬਈ, ਹਾਂ ਬਈ ਓਏ, ਹੱਥ ਰੱਖ। ਹਾਂ ਕਿਆ ਬਾਤ ਹੈ, ਇੱਕ ਹੋਰ ਸਬਸਕ੍ਰਾਈਬ ਮਿਲਿਆ ਆਪਾਂ ਨੂੰ। ਮੁੰਡਿਆਂ ਨੇ ਭਾਈ ਓਏ, ਭਾਈ ਚੱਕ ਦੇ ਬੱਟੇ, ਇਹਨਾਂ ਦਾ ਧਿਆਨ ਰੱਖਿਓ, ਕਿਤੇ ਗੋਡੇ ਗੁੱਡੇ ਸਭ ਤੋੜ ਦਿੰਦੇ ਨੇ। ਓਏ ਓ ਤੇਰੀ ਓਏ, ਓ ਮਾਤਾ।
ਨਹੀਂ ਨਹੀਂ, ਓ ਨਹੀਂ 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 ਨਹੀਂ, ਚੱਲਣ ਦੇ, ਓ ਚੱਲਣ ਦੇ, ਚੱਲਣ ਦੇ, ਚੱਲਣ ਦੇ। ਹਾਏ ਹਾਏ ਓ ਯਾਰ, ਬਹੁਤ ਨਜ਼ਾਰਾ ਆਇਆ। ਹਾਂ ਬਾਈ, ਕੀ ਹਾਲ ਹੈ ਵੀਰੇ? ਆ ਲਓ ਬਾਈ। ਹੋਰ ਵੀਰੇ ਕਿਵੇਂ ਹੋ, ਠੀਕ ਹੋ? ਸੇਵਾਦਾਰ ਲਓ, ਫੜੋ ਮੌਲੀ, ਚੱਕੋ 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 ਚੱਕੋ। ਮੇਰੇ ਵਾਲਾ ਵੀ ਚੱਕ ਲਓ। ਚਲੋ ਫਿਰ, ਚਲੋ ਇੱਧਰ ਨੂੰ, ਚਲੋ ਚਲੋ ਚਲੋ। ਉਹ ਬੱਲੇ ਉਹ ਵੀਰੇ, ਉਹ ਚਲੋ ਵੀ, ਚਲੋ ਚਲੋ ਚਲੋ, ਗਾਹਾਂ ਗਾਹਾਂ, ਉਹ ਗਾਹਾਂ ਹੈਗੀ ਆ ਜਗ੍ਹਾ, ਆ ਜਾਓ ਆ ਜਾਓ ਆ ਜਾਓ ਆ ਜਾਓ। ਉਹ ਦੇਖੋ ਕਿੰਨੀ ਦੀਪਾ ਜੀ, ਆ ਜਾਓ ਵੀਰੇ। ਵਾਹ ਵਾਹ ਬਈ ਵਾਹ, ਵਾਹਿਗੁਰੂ। ਆ ਜਾਓ ਵੀ, ਆ ਜਾਓ। ਥੋੜੀ ਬਾਈ, ਥੋੜੀ ਥੋੜੀ ਵੀਰੇ, ਬਸ। ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਹੋ, ਠੀਕ ਠਾਕ? ਆ ਜਿਹੜੇ ਨਜ਼ਾਰੇ ਆਉਣੇ ਆ ਨਾ, ਇਹ ਦੁਨੀਆ ਤੇ ਕਿਤੇ ਨਹੀਂ ਆਉਣੇ। ਸਾਰੇ ਬੰਦੇ ਨਾਲ ਲੈ ਚੱਲੇ ਆ, ਸਾਰੇ ਨਾਲ ਲੈ ਚੱਲੇ ਆ ਬਾਈ। ਸਰਾ ਹੋ ਗਿਆ, ਸਰਾ ਬਾਹਲਾ ਸਰਾ ਹੋ ਗਿਆ। ਚਲੋ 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 ਚਲੋ।
ਚਲੋ ਵੀ ਚਲੋ ਚਲੋ ਚਲੋ। ਉਹ ਸਿਰਾ ਹੋ ਗਿਆ, ਬਹਿ ਜਾ ਬਹਿ ਜਾ। ਉਹ ਸਿਰਾ ਹੋ ਗਿਆ ਓਏ। ਨਹੀਂ ਤੈਨੂੰ ਹੀ ਆ ਜਾਣੀ ਆ। ਇਨਕਲਾਬ। ਭਾਈ ਅੱਜ ਸਿਰਾ ਹੋਣ ਲੱਗਿਆ, ਸਾਰੇ ਮੁੰਡੇ ਬਿਠਾ ਲਏ ਧੱਕੇ ਨਾਲ, ਵੱਡੀ ਕਿਸ਼ਤੀ 'ਚ ਬਿਠਾ ਲਏ ਸਾਰੇ, ਵੱਡੀ ਕਿਸ਼ਤੀ ਦੇ ਵਿੱਚ। ਵੱਡੀ ਕਿਸ਼ਤੀ ਮੋਨੂ ਸਿਰਾ ਲੱਗੂ ਵੀਰੇ, ਫੜ ਕੇ ਬੈਠੇ, ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਬਾਈ, ਜ਼ਿੰਮੇਵਾਰੀ ਕਿਸੇ ਦੀ ਨਹੀਂ ਹੈਗੀ। ਲੋ ਜੀ ਬੂਲ ਪਿੰਡ ਦੇ ਵਿੱਚ ਸੇਵਾਦਾਰ ਪਹੁੰਚ ਗਏ ਨੇ। ਉਰੇ ਉਹ ਸੇਵਾਦਾਰ ਸਾਹਿਬ, ਕੀ ਬਾਤ ਹੈ ਜੀ। ਕਹਿੰਦਾ ਇਹ ਮੁੰਡੇ ਨੇ ਹੁਣ ਰਾਤ ਨੂੰ ਆਹ ਦੇਖੋ ਪਹਿਰਾ ਦੇਣਾ, ਮੁੰਡੇ ਨੇ ਪਹਿਰਾ ਲਾਉਣਾ ਇੱਥੇ ਮੁੰਡੇ ਨੇ। ਕਮਾਲ ਹੋ ਗਈ। ਮੰਡ ਸਾਹਿਬ ਕਿਵੇਂ ਲੱਗਿਆ? ਭੱਜ ਗਿਆ। ਹਾਂ ਵੀ ਮੋਨੂ ਕਿਵੇਂ ਸੀ? ਘੈਂਟ ਸੀ, ਢਿੱਡ ਹਿਲਾਤਾ। ਹਾਂ ਵੀ ਸੈਂਟੀ ਤੇਰਾ ਗੱਲਬਾਤ ਆਹ ਕੀ ਸਿਰ ਬੜੀ ਬੈਠਾ। ਬਾਹਲੀ ਵਧੀਆ ਚੀਜ਼ ਆ ਯਾਰ, ਸਿਰਾ ਯਾਰ। ਮੇਰੇ ਤੋਂ ਹਜੇ ਵੀ ਸਿੱਧਾ ਨਹੀਂ ਤੁਰ ਹੁੰਦਾ, ਲਗਾਤਾਰ ਦੋ ਵਾਰ ਚੜ ਗਿਆ ਮੈਂ ਇਹਦੇ ਚ ਟੈਕਸੀ ਚ, ਐਨ ਪੂਰਾ ਮਜ਼ਾ ਆ ਰਿਹਾ ਬਾਈ, ਪੂਰਾ ਸਿਰਾ। ਲੋ ਜੀ ਰਾਤ ਦੇ ਅੱਠ ਵੱਜ ਗਏ ਆ, ਪਰ ਫਿਰ ਵੀ ਰੌਣਕਾਂ ਦੇਖੋ ਤੁਸੀਂ ਬੂਲ ਪਿੰਡ ਦੇ ਮੇਲੇ ਤੇ। ਪਹਿਲੀ ਵਾਰ ਇਦਾਂ ਹੋਇਆ ਵੀ ਇੰਨਾ ਟਾਈਮ ਹੋ ਗਿਆ ਫਿਰ ਵੀ ਮੇਲਾ ਜਿਹੜਾ, ਮੈਨੂੰ ਤਾਂ ਲੱਗਦਾ ਇਦਾਂ ਹੀ ਨਾ ਸਾਰੀ ਰਾਤ ਵੀ ਚੱਲਣ ਲੱਗ ਜਾਣਾ ਮੇਲਾ। ਬਹੁਤ ਰਸ਼ ਸੀਗਾ ਜੀ ਅੱਜ, ਬਹੁਤ ਜ਼ਿਆਦਾ, ਤੇ ਬਹੁਤ ਇੰਜੋਏ ਕੀਤਾ, ਬਹੁਤ ਵਧੀਆ ਸੀ। ਬਾਕੀ ਤੁਸੀਂ ਦੱਸਿਓ ਤੁਹਾਨੂੰ ਇਹ ਮੇਲਾ ਕਿਵੇਂ ਲੱਗਿਆ ਤੇ ਕੌਣ-ਕੌਣ ਮੇਲੇ ਵਿੱਚ ਆਇਆ ਸੀਗਾ, ਜਰੂਰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। Okay bye.